ਪਿਛਲੇ ਦਿਨੀ ਅਜਨਾਲਾ ਸ਼ਹਿਰ ਦੇ ਅੰਦਰ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਹੋਈ ਸ਼ਰੇਆਮ ਲੁੱਟ ਦੇ ਮਾਮਲੇ ਨੂੰ ਸੁਲਝਾਉਣ ਦੇ ਉਪਰੰਤ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪੀੜਤ ਗ੍ਰਾਹਕ ਅਤੇ ਸੁਨਿਆਰੇ ਨੂੰ ਮਿਲਣ ਦੇ ਲਈ ਸੁਨਿਆਰੇ ਦੀ ਦੁਕਾਨ ਤੇ ਪਹੁੰਚੇ। ਉੱਥੇ ਹੀ ਉਹਨਾਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਐਸਐਸਪੀ ਅਤੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਮਿਹਨਤ ਸਦਕਾ ਸੁਨਿਆਰੇ ਦੀ ਦੁਕਾਨ ਤੇ ਸ਼ਰੇਆਮ ਲੁੱਟ ਦੇ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ।
ਇਸ ਵੇਲੇ ਅਜਨਾਲੇ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਜਿਊਲਰ ਪਿਛਲੇ ਦਿਨੀ 4 ਕੁ ਦਿਨ ਪਹਿਲਾਂ ਲੁੱਟ ਹੋਈ ਦੀਪਕ ਹੋਣਾਂ ਦੇ, ਮੈਂ ਉੱਥੇ ਆਇਆ ਸੀਗਾ। ਵੈਸੇ ਤੇ ਮੈਂ ਪਹਿਲਾਂ ਹੀ ਇਹਨਾਂ ਨੂੰ ਮਿਲ ਲਿਆ ਸੀਗਾ, ਪਰ ਕਿਉਂਕਿ ਮੈਂ ਅਫਸਰਾਂ ਦੇ ਨਾਲ ਸੰਪਰਕ ਦੇ ਵਿੱਚ ਸੀਗਾ ਤਾਂ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਬੰਦੇ ਜਿਹੜੇ ਆ ਫੜੇ ਜਾਣ, ਕਿਉਂਕਿ ਦਿਨ ਦਿਹਾੜੇ ਲੁੱਟ ਹੋਈ ਆ ਤੇ ਮਤਲਬ ਠੀਕ ਨਹੀਂ ਗਾ। ਉਹ ਸਾਡੇ ਪੁਲਿਸ ਨੇ, ਸਾਡੇ ਐਸਐਸਪੀ ਸਾਹਿਬ ਨੇ, ਡੀਆਈਜੀ ਸਾਹਿਬ ਨੇ, ਸਾਡੇ ਡੀਐਸਪੀ ਸਾਹਿਬ ਅਜਨਾਲਾ ਗੁਰਵਿੰਦਰ ਸਿੰਘ ਜੀ, ਸਾਰਿਆਂ ਨੇ ਇੱਕ ਟੀਮ ਵਰਕ ਕਰਕੇ ਫਤਿਹਗੜ੍ਹ ਚੂੜੀਆਂ, ਕਿਉਂਕਿ ਇਸ ਇਲਾਕੇ ਦੇ ਹੀ ਇੱਧਰ ਨੂੰ ਹੀ ਗਏ ਹੋ, ਦੋ ਜ਼ਿਲ੍ਹਿਆਂ ਦੀ ਪੁਲਿਸ ਨੇ, ਐਸਐਸਪੀ ਬਟਾਲੇ ਦੇ ਵੀ ਧੰਨਵਾਦੀ ਆ, ਇਹਨਾਂ ਨੇ ਰਲ ਕੇ ਆਪਰੇਸ਼ਨ ਕਰਕੇ ਉਹ ਬੰਦੇ ਜਿਹੜੇ ਆ ਉਹ ਫੜ ਲਏ। ਔਰ ਜਿਹੜੀ ਸਾਡੀ ਇੱਥੋਂ ਉਹਨਾਂ ਨੇ ਚਾਂਦੀ ਤੇ ਸੋਨਾ ਜਿਹੜਾ ਲੁੱਟਿਆ ਸੀਗਾ ਉਹ ਵੀ ਬਰਾਮਦ ਕਰ ਲਿਆ, ਵਾਪਸ ਕਰਾਵਾਂਗੇ। ਇਹ ਨਹੀਂ, ਇਹ ਤੋਂ ਪਹਿਲਾਂ ਵੀ ਇੱਕ ਵਾਰ ਲੁੱਟ ਹੋਈ ਸੀ, ਉਹ ਵੀ ਬੰਦੇ ਅਸੀਂ ਫੜ ਲਏ ਸੀਗੇ। ਔਰ ਇਹ ਜਿਹੜੇ ਬੰਦੇ ਅੱਜ ਵੀ ਮੈਨੂੰ ਡਿਪਟੀ ਸਾਹਿਬ ਦੱਸ ਰਹੇ ਆ ਵੀ ਨੇਚਰਲੀ ਉਹ ਅਮਲੀ ਟਾਈਪ ਦੇ ਬੰਦੇ ਆ ਜਿਨ੍ਹਾਂ ਨੇ ਉਦੋਂ ਵਾਰਦਾਤ ਕੀਤੀ ਹੈ। ਪਰ ਪੁਲਿਸ ਸਾਡੀ, ਪੰਜਾਬ ਪੁਲਿਸ, ਅਸੀਂ ਬਾਰ-ਬਾਰ ਤਾਂ ਹੀ ਕਹਿੰਦੇ ਆ ਕਿ ਪੰਜਾਬ ਪੁਲਿਸ ਸਾਡੀ ਇਸ ਮਤਲਬ ਕਾਰਗਰ ਹੈਗੀ ਆ, ਸਾਡੀ ਇਸ ਲੈਵਲ ਦੀ ਪੁਲਿਸ ਆ, ਇਸ ਲੈਵਲ ਦੀ ਫੋਰਸ ਆ ਕਿ ਹਰ ਤਰ੍ਹਾਂ ਦੀ ਸਥਿਤੀ ਨੂੰ, ਹਰ ਤਰ੍ਹਾਂ ਦੇ ਬੈਡ ਐਲੀਮੈਂਟ ਨਾਲ ਨਜਿੱਠਣ ਲਈ ਉਹ ਪੂਰੀ ਪਾਵਰਫੁਲ ਆ। ਸੋ ਉਹਨਾਂ ਨੇ ਮਿਹਨਤ ਕਰਕੇ 4 ਦਿਨ ਚ ਹੀ ਕੇਸ ਜਿਹੜਾ ਉਹ ਟਰੇਸ ਕਰਤਾ। ਮੈਂ ਸਾਰੇ ਅਧਿਕਾਰੀਆਂ ਦਾ ਵੀ ਧੰਨਵਾਦੀ ਹਾਂ ਔਰ ਮੈਂ ਭਰਾ ਜੀ ਨੂੰ ਮਿਲਣ ਆਇਆ ਸੀ, ਇਹਨਾਂ ਨੂੰ ਕਿਹਾ ਕਿ ਜਿਹੜਾ ਤੁਹਾਡਾ ਸਮਾਨ ਹੈ ਜਲਦੀ ਤੁਹਾਨੂੰ ਉਹ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਤੁਹਾਨੂੰ ਜਿਹੜਾ ਮਿਲ ਜੂਗਾ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ। ਸਮਾਜ ਵਿਰੋਧੀ ਤੱਤ ਇਦਾਂ ਦੇ ਕੰਮ ਕਰਦੇ ਆ, ਪਰ ਅਸੀਂ ਲੋਕਾਂ ਦੇ ਨਾਲ ਆ, ਸਾਡੀ ਪੁਲਿਸ ਲੋਕਾਂ ਦੇ ਨਾਲ ਆ। ਸਾਡਾ ਪੂਰਾ ਖਿਆਲ ਹੈ ਕਿ ਅੱਗੇ ਤੋਂ ਵੀ ਕੋਈ ਵਾਰਦਾਤ ਨਾ ਹੋਵੇ ਸ਼ਹਿਰ ਦੇ ਵਿੱਚ। ਅਸੀਂ ਹਮੇਸ਼ਾ ਖਿਆਲ ਰੱਖਦੇ, ਪਰ ਕਦੀ ਨਾ ਕਦੀ ਕੋਈ ਸ਼ੈਤਾਨ ਬੰਦੇ ਇਦਾਂ ਦੀ ਕਾਰਵਾਈ ਕਰ ਜਾਂਦੇ ਆ, ਪਰ ਕੋਈ ਨਹੀਂ, ਅਸੀਂ ਵੀ ਉਸ ਵੇਲੇ ਉਹਨਾਂ ਨੂੰ ਵਿੱਚੋਂ ਫੜ ਕੇ ਜਿਹੜਾ ਲੈ ਆਉਂਦੇ ਆ। ਸੋ ਮੈਂ ਇਸ ਕਰਕੇ ਮਤਲਬ ਅੱਜ ਅਜਨਾਲੇ ਇਹਨਾਂ ਕੋਲ, ਭਰਾਵਾਂ ਕੋਲ ਆਇਆ ਸੀ।
ਜੀ, ਇਹ ਮੇਰੀ 4 ਦਿਨ ਪਹਿਲਾਂ ਦੁਕਾਨ ਤੇ ਲੁੱਟ ਹੋ ਗਈ ਸੀ। ਮੰਤਰੀ ਸਾਹਿਬ ਨੇ ਅਫਸਰਾਂ ਦੀ ਡਿਊਟੀ ਲਾ ਕੇ ਤੇ ਤਕਰੀਬਨ ਸਾਰਾ ਸਮਾਨ, ਸਾਰੇ ਬੰਦੇ ਫੜੇ ਗਏ, ਸਾਰਾ ਸਮਾਨ ਵੀ ਰਿਕਵਰ ਕਰਵਾਤਾ ਤੇ ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਤੇ ਡਿਪਟੀ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਮੇਰਾ ਸਾਥ ਦਿੱਤਾ ਤੇ ਮੈਨੂੰ ਦਿਲਾਸਾ ਦਵਾ ਕੇ ਚੋਰ ਫੜ ਲਏ ਆ ਤੇ ਸਮਾਨ ਦਵਾ ਦੇਣਗੇ ਛੇਤੀ।